ਨਹੀਂ ਭਾਜੀ, ਫੋਨ ਖੋਹਣ ਦਾ ਮਤਲਬ ਨਹੀਂ ਤੁਹਾਡਾ ਕਿਸੇ ਦਾ। ਨਹੀਂ ਵੀਰ, ਵੀਰ ਮੈਂ ਫੋਟੋ ਪਿੱਛੇ ਪਾੜ ਜਾਏਗੀ ਸਾਨੂੰ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਪਿੰਡ ਪੌਵਿੰਡ 'ਚ ਸੰਤ ਭਿੰਡਰਾਂਵਾਲਿਆਂ ਦੀ ਫੋਟੋ ਲਾਉਣ ਨੂੰ ਲੈ ਕੇ ਬੀਤੇ ਕੱਲ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਹੁਣ ਉਸੇ ਸਥਾਨ ਤੇ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਸੰਗਤਾਂ ਦੀਆਂ ਜੁੱਤੀਆਂ ਗੰਢ ਰਹੇ ਇੱਕ ਸਿੱਖ ਨੌਜਵਾਨ ਨੂੰ ਜੁੱਤੀਆਂ ਗੰਢਣ ਤੋਂ ਰੋਕਿਆ ਗਿਆ। ਇੱਥੋਂ ਤੱਕ ਕਿ ਉਸ ਦਾ ਟੈਂਟ ਵੀ ਪੁੱਟ ਦਿੱਤਾ ਗਿਆ।
ਨਹੀਂ, ਇੱਕ ਮਿੰਟ ਵੀਰ, ਵੀਡੀਓ ਬੰਦ ਕਰਨ ਦਾ ਮਤਲਬ ਨਹੀਂ ਤੇਰਾ ਕੋਈ ਕਿਸੇ ਦੀ ਵੀਡੀਓ। ਬਾਬਾ ਜੀ, ਨਹੀਂ ਭਾਜੀ, ਫੋਨ ਖੋਹਣ ਦਾ ਮਤਲਬ ਨਹੀਂ ਤੁਹਾਡਾ ਕਿਸੇ ਦਾ। ਨਹੀਂ ਵੀਰ, ਵੀਰ ਮੈਂ ਫੋਟੋ ਪਿੱਛੇ ਪਾੜ ਜਾਏਗੀ ਸਾਨੂੰ। ਅਸੀਂ ਤੈਨੂੰ ਇਹ ਕਹਿੰਦੇ ਨਹੀਂ ਆ ਸੇਵਾ ਤੇ ਕਿਸੇ ਦਾ ਫੋਨ ਖੋਹਣ ਦਾ ਮਤਲਬ ਨਹੀਂ ਮੇਰਾ ਵੀਰ। ਕਿਸੇ ਦਾ ਹੀ। ਅਰਮਾਨ ਕੱਟ ਸਾਡੇ। ਕਿਸੇ ਦਾ ਫੋਨ ਖੋਹਣ ਦਾ ਮਤਲਬ ਨਹੀਂ ਹੈਗਾ।
ਵੀਡੀਓ ਬਣਾ ਕੇ ਬਾਪੂ ਜੀ, ਕੀ ਕਰਦੇ? ਤੋੜਨਾ ਵਾ ਤੇ ਚੁੱਕ ਲਓ ਇਦਾਂ ਚੁੱਕਣਾ ਵਾ।
ਜਿਹੜਾ ਮੈਨੇਜਰ ਸਾਹਿਬ ਆਪਡੇ ਕਰਨ ਉਧਰ ਘੁਮਾ ਫੋਨ ਆ, ਮੈਨੇਜਰ ਆਪਡੇ ਕਰਨ।
ਆ ਮੈਨੇਜਰ ਸਾਹਿਬ ਬਣਾਓ।
ਸੰਤਾਂ ਦੇ ਫੋਟੋ।
ਤਸਵੀਰ ਫੜੋ ਸੰਤਾਂ ਦੀ, ਸੰਤਾਂ ਦੀ ਤਸਵੀਰ ਫੜੋ।
ਨਹੀਂ ਵੀਰ,
ਫੋਨ ਨਹੀਂ ਖੋ ਸਕਦਾ ਭਰਾ, ਫੋਨ।
ਆਪਾਂ ਆਪਾਂ ਆਪਣੀ ਡਾਕੂਮੈਂਟਰੀ ਬਣਾਈ, ਆਪਾਂ ਕੋਈ ਗਲਤ ਹੀ ਬਣਾਉਂਦੇ ਨਹੀਂ ਵੀਰ, ਸਾਡੇ ਨਾਲ ਗਲਤ ਹੁੰਦੇ।
ਸਾਡੇ ਨਾਲ ਗਲਤ ਔਰ ਧੱਕਾ ਹੋਣ ਡਿਆ। ਵਾਹਿਗੁਰੂ ਜੀ ਕੀ ਫਤਿਹ। ਆ ਸੰਤਾਂ ਦਾ
ਇੰਨਾ ਹੀ ਨਹੀਂ, ਵੀਡੀਓ ਬਣਾ ਰਹੇ ਨੌਜਵਾਨਾਂ ਨੂੰ ਵੀਡੀਓ ਬਣਾਉਣ ਤੋਂ ਰੋਕਿਆ ਗਿਆ। ਇਲਜ਼ਾਮ ਲੱਗੇ ਨੇ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਸਿੱਖ ਨੌਜਵਾਨ ਨੂੰ ਨਾ ਸਿਰਫ ਗੁਰੂ ਘਰ ਬਾਹਰ ਬੈਠ ਕੇ ਜੁੱਤੀਆਂ ਠੀਕ ਕਰਨ ਤੋਂ ਰੋਕਿਆ, ਉੱਥੇ ਹੀ ਉਸ ਦਾ ਟੈਂਟ ਵੀ ਪੁੱਟ ਦਿੱਤਾ ਗਿਆ, ਜਦੋਂ ਕਿ ਸਿੱਖ ਨੌਜਵਾਨ ਅਜਿਹਾ ਨਾ ਕਰਨ ਦੀਆਂ ਅਪੀਲਾਂ ਕਰਦਾ ਰਿਹਾ।
ਨਹੀਂ, ਇੱਕ ਮਿੰਟ ਵੀਰ, ਵੀਡੀਓ ਬੰਦ ਕਰਨ ਦਾ ਮਤਲਬ ਨਹੀਂ ਤੇਰਾ ਕੋਈ ਕਿਸੇ ਦੀ ਵੀਡੀਓ। ਬਾਬਾ ਜੀ, ਨਹੀਂ ਭਾਜੀ, ਫੋਨ ਖੋਹਣ ਦਾ ਮਤਲਬ ਨਹੀਂ ਤੁਹਾਡਾ ਕਿਸੇ ਦਾ। ਨਹੀਂ ਵੀਰ, ਵੀਰ ਮੈਂ ਫੋਟੋ ਪਿੱਛੇ ਪਾੜ ਜਾਏਗੀ ਸਾਨੂੰ। ਅਸੀਂ ਤੈਨੂੰ ਇਹ ਕਹਿੰਦੇ ਨਹੀਂ ਆ ਸੇਵਾ ਤੇ। ਕਿਸੇ ਦਾ ਫੋਨ ਖੋਹਣ ਦਾ ਮਤਲਬ ਨਹੀਂ ਮੇਰਾ ਵੀਰ ਕਿਸੇ ਦਾ ਹੀ। ਅਰਮਾਨ ਕੱਟ ਸਾਡੇ। ਕਿਸੇ ਦਾ ਫੋਨ ਖੋਹਣ ਦਾ ਮਤਲਬ ਨਹੀਂ ਹੈਗਾ।
ਗੱਲ ਕਰਨੇ, ਗੱਲ ਕਰਨੇ।
ਵੀਡੀਓ ਬਣਾ ਕੇ
ਬਾਪੂ ਜੀ, ਕੀ ਕਰਦੇ? ਤੋੜਨਾ ਵਾ
ਤੇ ਚੁੱਕ ਲਓ ਭਾਈ, ਜਿਹੜਾ ਮੈਨੇਜਰ ਸਾਹਿਬ ਆਪਡੇ ਕਰਨ ਉਧਰ ਘੁਮਾ ਫੋਨ ਆ, ਮੈਨੇਜਰ ਆਪਡੇ ਕਰਨ।
ਆ ਮੈਨੇਜਰ ਸਾਹਿਬ ਬਣਾਓ। ਉਹ ਸੰਤਾਂ ਦੀ ਤਸਵੀਰ ਫੜਿਓ ਓਏ, ਤਸਵੀਰ ਫੜਿਓ, ਸੰਤਾਂ ਦੀ, ਸੰਤਾਂ ਦੀ ਤਸਵੀਰ ਫੜੋ।
ਸੰਤਾਂ ਦੇ ਨਹੀਂ ਵੀਰ, ਫੋਨ ਨਹੀਂ ਖੋਲ ਸਕਦਾ ਭਰਾ, ਫੋਨ ਆਪਾਂ ਆਪਾਂ ਆਪਣੀ ਬਣਾਈ, ਆਪਾਂ ਕੋਈ ਗਲਤ ਹੀ ਬਣਾਉਂਦੇ ਨਹੀਂ ਵੀਰ, ਸਾਡੇ ਨਾਲ ਗਲਤ ਸਾਡੇ ਨਾਲ ਗਲਤ ਔਰ ਧੱਕਾ ਹੋਣ ਡਿਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਸੰਤਾਂ ਦਾ
ਇੱਥੇ ਧੱਕਾ ਡੇਗਾ।
ਇਹ ਵੀਡੀਓ ਉਸ ਸਮੇਂ ਦੀ ਦੱਸੀ ਜਾ ਰਹੀ ਹੈ ਜਦੋਂ ਸੰਤ ਭਿੰਡਰਾਂਵਾਲੇ ਦੀ ਤਸਵੀਰ ਲਾਉਣ ਨੂੰ ਲੈ ਕੇ ਵਿਵਾਦ ਹੋਇਆ ਸੀ। ਇਸ ਦੌਰਾਨ ਤਸਵੀਰ ਲਾਉਣ ਦਾ ਵਿਰੋਧ ਕਰਨ ਵਾਲਾ ਵਿਅਕਤੀ ਵੀ ਇਸ ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਹੈ, ਜਿਸ ਵੱਲੋਂ ਟੈਂਟ ਨੂੰ ਪੁੱਟਿਆ ਗਿਆ ਹੈ। ਹਾਲਾਂਕਿ ਇਸ ਘਟਨਾ ਤੋਂ ਬਾਅਦ ਕੁਝ ਲੋਕਾਂ ਵੱਲੋਂ ਉਸ ਵਿਅਕਤੀ ਦੀ ਗੱਡੀ ਤੇ ਹਮਲਾ ਕਰ ਦਿੱਤਾ ਗਿਆ ਸੀ।
ਇਹ ਕੀ, ਇਹ ਕੌਣ ਸੀ? ਇਹਨਾਂ ਗੱਲ ਪੈ ਗਈ। ਕੈਪਟਨ ਹੀ ਹੋਣਾ ਕੋਈ, ਕਰਨਲ ਕਰਨਲ ਹੀ ਹੋਣਾ। ਓਹੋ, ਹੈ ਕੌਣ ਹੈ ਸਿੰਘ ਆ?
ਵਾਹਿਗੁਰੂ, ਦਰਸ਼ਨ ਚਾਰ ਹੋ ਗਏ, ਫਿਰ ਚਲੇ ਗਏ।
ਉਹ ਗੱਡੀ।
ਹਾਂ, ਕੌਣ ਗੱਡੀ ਚਲਾਉਣੇ? ਉਹ ਬੁੱਢਾ ਹੋਣਾ।
ਕਰਨ ਵਾਲੇ, ਕਰਨ ਵਾਲੇ ਹੀ ਆ।
ਉਹਦੇ ਗੱਲ ਪੈ ਗਿਆ।
ਪਤਾ ਨਹੀਂ ਕੋਈ, ਪਤਾ ਨਹੀਂ ਪੈ ਗਈ ਤੇ
ਪੈ ਗਿਆ ਉਹ ਲਹੂ ਉਹਦੇ ਤੇ। ਨਹੀਂ, ਕਿਉਂ ਪੈ ਗਏ?
ਪਤਾ ਨਹੀਂ ਕੀ ਚੱਕਰ ਬਣਿਆ, ਇਹਨੂੰ ਤਾਂ ਪਤਾ ਨਹੀਂ।
ਨਹੀਂ, ਸੰਗਤ ਪੈ ਗਈ ਆ।
ਹੂੰ, ਸੰਗਤ ਪੈ ਗਈ ਆ।
ਬਾਪੂ ਨੇ ਕੀ ਚੱਕਰ, ਕੋਈ ਗੱਲ ਹੋਈ?
ਹਾਂ। ਇਹ ਫੋਟੋਆਂ ਨਹੀਂ ਸੀ, ਉਹ ਸੰਤਾਂ ਦੀਆਂ ਫੋਟੋਆਂ ਲਾਉਣ ਦਿਆ ਸੀ।
ਕੱਲ ਨੇ ਫੋਟੋ ਲਾਤੀ ਨਾ।
ਕਹਿੰਦਾ ਮੈਂ ਲੱਗਣ ਨਹੀਂ ਦੇਣੀ ਇੱਥੇ, ਮੈਂ ਹੀ ਮੈਂ ਕੋਈ ਨਹੀਂ
ਠੀਕ ਹੈ, ਠੀਕ ਹੈ, ਕੱਲ ਹੀ ਤੇਰਾ ਹੋਇਆ ਸੀ।
ਨਹੀਂ ਹੈਗਾ ਇੱਥੇ, ਮੈਂ ਹੀ ਮੈਂ।
ਤਾਂ ਇਹ ਵਿਵਾਦ ਵਧਦਾ ਜਾ ਰਿਹਾ ਹੈ। ਹਾਲਾਂਕਿ ਪੁਲਿਸ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੇ ਬਿਆਨ 'ਚ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ ਦੋਹਾਂ ਧਿਰਾਂ 'ਚ ਸਹਿਮਤੀ ਬਣਾ ਲਈ ਗਈ ਹੈ ਅਤੇ ਦੋਵਾਂ ਧਿਰਾਂ ਨੂੰ ਅੱਜ ਸਮਝੌਤੇ ਲਈ ਬੁਲਾਇਆ ਗਿਆ ਹੈ। ਪਰ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਇਹਨਾਂ ਵੀਡੀਓਜ਼ ਨੂੰ ਲੈ ਕੇ ਸਿੱਖ ਸੰਗਤਾਂ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ। Bureau report, Central Punjab T V.